ਤੁਸੀਂ ਕਹੋਗੇ, ਬਾਬਾ ਸਾਹਿਬ ਨੇ ਕੀ ਕੀਤਾ? ਬਾਬਾ ਸਾਹਿਬ ਨੇ ਇੱਕ ਬਹੁਤ ਹੀ ਪਛੜੀ ਜਾਤੀ ਵਿੱਚ ਜਨਮ ਲਿਆ। ਆਪਾਂ ਲਗਭਗ ਉਹਨਾਂ ਵਿੱਚੋਂ ਹੀ ਬਹੁਤੇ ਬੈਠੇ ਆ। ਮੈਂ ਦੂਜੀਆਂ ਜਾਤੀਆਂ ਦਾ ਵਿਰੋਧੀ ਨਹੀਂ ਹੈ। ਦੂਜੀਆਂ ਜਾਤੀਆਂ ਵਾਲੇ ਵੀ ਜਿਹੜੇ ਕਿਰਤੀ ਲੋਕ ਹੈ, ਸਾਡੇ ਮਿੱਤਰ ਆ। ਕਿਸਾਨ ਜਿਹੜਾ ਖੇਤੀ ਕਰਦਾ, ਦਸਾਂ ਨਹੁੰਆਂ ਦੀ ਕਮਾਈ ਕਰਦਾ, ਸਾਡਾ ਮਿੱਤਰ ਆ। ਕੋਈ ਬਾਹਮਣਾਂ ਦਾ ਮੁੰਡਾ ਚੌਕ ਵਿੱਚ ਛੋਲੇ ਵੇਚਦਾ, ਉਹ ਚੌਕ ਵਿੱਚ ਜਾ ਕੇ ਕੋਈ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ, ਉਹ ਵੀ ਸਾਡਾ ਭਰਾ ਆ। ਜਿਹੜਾ ਯੂਪੀ ਦੇ ਵਿੱਚੋਂ, ਬਿਹਾਰ ਵਿੱਚੋਂ ਚੱਲ ਕੇ ਆਉਂਦਾ ਹਿੰਦੂਆਂ ਦਾ ਮੁੰਡਾ, ਤੁਹਾਡਾ ਆ ਕੇ ਝੋਨਾ ਲਾਉਂਦਾ ਤੇ ਝੋਨਾ ਲਾ ਕੇ ਮੱਛਰ ਵਿੱਚ ਹੀ ਸੌਂ ਜਾਂਦਾ, ਉਹ ਵੀ ਸਾਡਾ ਦੁਸ਼ਮਣ ਨਹੀਂ, ਸਾਡਾ ਮਿੱਤਰ ਆ। ਪਰ ਮੈਂ ਕਹਿਣਾ ਇਹ ਚਾਹੁੰਦਾ ਵੀ ਬਾਬਾ ਸਾਹਿਬ ਸਾਡੀ ਜਾਤੀਆਂ ਚੋਂ ਪੈਦਾ ਹੋਏ, ਜਿਹੜੀਆਂ ਪਛੜੀਆਂ ਜਾਤੀਆਂ ਆ, ਜਿਹੜੀ ਜਾਤ ਨੂੰ ਇਹ ਅਧਿਕਾਰ ਨਹੀਂ ਹੈ। ਬਾਬਾ ਸਾਹਿਬ ਪੜ੍ਹਨ ਗਏ, ਜ਼ਿਕਰ ਕੋਈ ਗੀਤ ਵਿੱਚ ਕਰ ਰਿਹਾ ਸੀ, ਬਾਬਾ ਸਾਹਿਬ ਪੜ੍ਹਨ ਗਏ ਤੇ ਮਾਸਟਰ ਨੇ ਕਿਹਾ ਵੀ ਤੂੰ ਕਮਰੇ 'ਚ ਨਹੀਂ ਬਹਿ ਸਕਦਾ, ਕਮਰੇ ਤੋਂ ਬਾਹਰ ਬਹਿ ਜਾ ਕੇ, ਕਿਉਂਕਿ ਤੂੰ ਭਿੱਟ ਦੇਂਗਾ ਬੰਦਿਆਂ ਨੂੰ। ਬੱਚਾ ਪੜ੍ਹਨ ਗਿਆ ਹੋਵੇ, ਉਹਨੂੰ ਕਮਰੇ 'ਚ ਨਾ ਬਹਿਣ ਦਾ ਅਧਿਕਾਰ ਹੋਵੇ ਤੇ ਉਹ ਬਾਹਰ ਬਹਿ ਕੇ ਸੁਣੇ ਆਪਣੇ ਮਾਸਟਰ ਨੂੰ। ਅੰਦਰ ਉਹ ਤਾਂ ਨਹੀਂ ਜਾ ਸਕਦਾ ਕਿਉਂਕਿ ਅੰਦਰ ਜਾਣ ਨਾਲ ਉਹਦਾ ਭਿੱਟਿਆ ਜਾਂਦਾ ਬਾਕੀ ਬੱਚੇ। ਇੰਨੀ ਬੇਇੱਜ਼ਤੀ ਕੋਈ ਸਹਿ ਸਕਦਾ? ਕੋਈ ਦੱਸ ਦੇਵੇ ਮੈਨੂੰ। ਇਹ ਸਭ ਤੋਂ ਵੱਡੀ ਗਾਲ ਆ ਵੀ ਤੇਰੀ ਜਾਤ ਮਾੜੀ ਆ, ਤੂੰ ਕਮਰੇ ਤੋਂ ਬਾਹਰ ਬਹਿ। ਇਹੀ ਨਹੀਂ ਇਕੱਲਾ, ਜਿਹੜਾ ਪਾਣੀ ਆ ਉੱਥੇ ਘੜਿਆਂ 'ਚ ਰੱਖਿਆ ਆ, ਉਹ ਘੜੇ ਦਾ ਪਾਣੀ 'ਚ ਬਾਬਾ ਸਾਹਿਬ ਨਹੀਂ ਪਾਣੀ ਪੀ ਸਕਦੇ। ਜੇ ਉਹ ਕਹਿਣਗੇ ਵੀ ਮੈਂ ਪਾਣੀ ਘੜਾ ਰੋਕ ਕੇ ਪਾਣੀ ਪੀ ਲੈਣਾ, ਨਾ, ਜੇ ਕਿਤੇ ਫੜਿਆ ਹੋਵੇ ਤੇ ਕੁੱਟ-ਕੁੱਟ ਕੇ ਮਾਰ ਦਿੰਦੇ ਉਹ। ਬਾਬਾ ਸਾਹਿਬ ਘੜੇ ਦਾ ਪਾਣੀ ਨਹੀਂ ਪੀ ਸਕਦੇ। ਅੰਦਾਜ਼ਾ ਲਾਓ ਫਿਰ ਪੜ੍ਹਾਈ ਕਿੰਨੀ ਕਰਨੀ ਔਖੀ ਹੋਏਗੀ ਉਹਨਾਂ ਵਾਸਤੇ, ਜਿਹਨੂੰ ਨਾ ਜਮਾਤ 'ਚ ਅੰਦਰ ਬਹਿਣ ਦਿੱਤਾ ਜਾਂਦਾ ਤੇ ਨਾ ਉਹਨੂੰ ਪਾਣੀ ਮਿਲਦਾ ਆ। ਉਹਦਾ ਘਰ ਵੀ ਵੱਖਰਾ ਆ, ਉਹਦੀ ਹਾਲਤ ਵੀ ਮਾੜੀ ਆ, ਪਰ ਇਹਦੇ ਬਾਵਜੂਦ ਵੀ ਬਾਬਾ ਸਾਹਿਬ ਨੇ ਭਾਰਤ ਵਿੱਚ ਵੀ ਪੜ੍ਹਾਈ ਕੀਤੀ ਤੇ ਵਿਦੇਸ਼ਾਂ ਤੇ ਜਾ ਕੇ ਪੜ੍ਹਾਈ ਕੀਤੀ ਤੇ ਡਾਕਟਰ ਦਾ ਰੁਤਬਾ ਹਾਸਲ ਕੀਤਾ, ਡਾਕਟਰ ਦਾ। ਆਹ ਡਾਕਟਰ ਟੀਕੇ ਲਾਉਣ ਵਾਲਾ ਨਹੀਂ, ਜਿਹੜਾ ਵਿਦਵਾਨ ਆ, ਫਲਸਫੇ ਦਾ ਡਾਕਟਰ ਆ ਉਹ। ਆਹ ਦੂਆ ਡਾਕਟਰ ਨਹੀਂ ਹੈ ਜਿਹੜਾ ਇੰਜੈਕਸ਼ਨ ਲਾਉਂਦਾ, ਇਹ ਵੀ ਡਾਕਟਰ ਹੁੰਦਾ, ਪਰ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਆਪਣੇ, ਉਹ ਫਲਸਫੇ ਦੇ, ਗਰੀਬਾਂ ਦੇ ਫਲਸਫੇ ਦੇ ਡਾਕਟਰ ਸਨ। ਇਹਦੇ ਤੇ ਉਹਨਾਂ ਨੇ ਬਹੁਤ ਵੱਡੀ ਮਹਾਰਤ ਹਾਸਲ ਕੀਤੀ ਸੀ, ਪੜ੍ਹਾਈ ਕੀਤੀ ਸੀ। ਅੰਦਾਜ਼ਾ ਕਰੋ ਵੀ ਆ ਕੇ ਫਿਰ ਉਹਨਾਂ ਨੇ ਨੌਕਰੀ ਕਰਨੀ ਸੀ ਨਾ। ਸਾਰੀ ਉਮਰ ਬੰਦਾ ਦੇਖਦਾ ਵੀ ਧੋਖਾ ਖਾਂਦਾ।